ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਅੱਛੇ ਦਿਨ ਆਨੇ ਵਾਲੇ ਤੋਂ ਬਾਅਦ ਹੁਣ ਪਤੰਦਰ ਮਨ ਕੀ ਬਾਤ ਕਰਦਾ ਹੈ ਨਾ, ਮਨ ਕੀ ਬਾਤ ਵੀ ਕਰ ਲਈਏ। 6-7 ਭਰਾ ਹੁੰਦੇ ਆ। ਹੁਣ 6-7 ਦੇ ਵਿੱਚੋਂ ਵਿਚਾਲੇ ਵਾਲਿਆਂ ਨੂੰ ਵਿਆਹੁੰਦੇ ਨਹੀਂ, ਤਿੰਨ ਉੱਪਰਲਿਆਂ ਦਾ ਤਿੰਨ ਥੱਲੇ ਵਾਲਿਆਂ ਦਾ ਵਿਆਹ ਹੋ ਜਾਂਦਾ। ਹੁਣ 6 ਦੇ 6 ਸਕੀਮੀ ਬੜੇ ਹੁੰਦੇ ਆ। ਕਹਿੰਦੇ ਯਾਰ ਛੜਾ ਨਾ ਕੁੰਡੀ ਨਹੀਂ ਲਾ ਸਕਦਾ, ਵੱਧ ਤੋਂ ਵੱਧ ਚੰਗਾ ਪਾ ਲੂ, ਚੰਗਾ ਖਾ ਲੂ, ਹੋਰ ਕੀ ਕਰੂ, ਆਪਾਂ ਐਂ ਕਰੋ ਇਹਨੂੰ ਘਰ ਦਾ ਲਾਣੇਦਾਰ ਬਣਾ ਦਿੰਦੇ ਆ। ਘਰ ਦਾ ਲਾਣੇਦਾਰ ਛੜੇ ਨੂੰ ਬਣਾਤਾ। ਹੁਣ ਹੌਲੀ ਹੌਲੀ ਹੁੰਦਾ ਕੀ ਆ, 6 ਦੇ 6 ਦੇ ਤਿੰਨ ਤਿੰਨ ਚਾਰ ਚਾਰ ਜਵਾਕ ਹੋ ਜਾਂਦੇ ਆ। ਕਹਿਣ ਦਾ ਭਾਵ ਜ਼ਮੀਨ ਓਨੀ ਕੁ ਹੈ, ਖਰਚਾ ਵਧਣਾ ਸ਼ੁਰੂ ਹੋ ਗਿਆ। ਛੜੇ ਤੋਂ ਵਿਚਾਰੇ ਤੋਂ ਘਰ ਕੰਟਰੋਲ ਨਹੀਂ ਹੁੰਦਾ, ਮੁੱਕਦੀ ਗੱਲ ਇਹ ਹੈ। ਹੁਣ 25-26 ਜਣੇ ਖਾਣ ਵਾਲੇ ਹੋ ਗਏ, ਖਰਚਾ ਵੱਧ ਗਿਆ, ਛੜਾ ਡਾਮਾਡੋਲ ਹੋ ਜਾਂਦਾ ਵਿਚਾਰਾ, ਰੋਜ਼ ਲਾਰੇ ਜੇ ਲਾਉਂਦਾ, ਓਏ ਐਤਕੀ ਹਾੜੀ ਨੂੰ ਚੱਕ ਦਿਆਂਗੇ ਫੱਟੇ, ਐਤਕੀ ਸੌਣੀ ਨੂੰ ਚੱਕ ਦਿਆਂਗੇ ਫੱਟੇ। ਕਹਿਣ ਦਾ ਭਾਵ ਫੱਟੇ ਫੱਟੇ ਹੀ ਰਹਿ ਜਾਂਦੇ ਨੇ, ਚੱਕੇ ਨਹੀਂ ਜਾਂਦੇ। ਇੱਕ ਦਿਨ ਸਾਰਾ ਟੱਬਰ ਇਕੱਠਾ ਹੋ ਕੇ ਕਹਿੰਦਾ ਵੀ ਘਰੇ ਭੰਗ ਭੁੱਜਦੀ ਐ, ਭੁੱਖ ਨਾਲ ਜਾਨ ਨਿਕਲਦੀ ਐ, ਹੋਵੇ ਨਾ ਕਿ ਆਪਾਂ ਛੜੇ ਤੋਂ ਹਿਸਾਬ ਕਿਤਾਬ ਲਈਏ। ਇਕੱਠੇ ਹੋ ਕੇ ਸਾਰੇ ਛੜੇ ਨੂੰ ਬਿਠਾ ਲੈਂਦੇ ਆ। ਹੁਣ ਛੜਾ ਘੇਰੇ ਦੇ ਵਿੱਚ ਆਇਆ ਹੋਇਆ, ਕਾਬੂ ਆਇਆ ਹੋਇਆ। ਹੁਣ ਛੜੇ ਨੂੰ ਪਹਿਲਾਂ ਸਾਰਿਆਂ ਤੋਂ ਵੱਡੀ ਭਰਜਾਈ ਪੁੱਛਦੀ ਐ, ਜਵਾਕ ਵੀ ਆਲੇ ਦੁਆਲੇ ਬਹਿ ਗਏ। ਵੱਡੀ ਭਰਜਾਈ ਗੱਲਬਾਤ ਕਰਦੀ ਐ, ਕਹਿੰਦੀ ਵੀ ਐ ਨਹੀਂ ਕੰਮ ਚੱਲਣਾ, ਨਾ ਕੋਈ ਘਰੇ ਆਟਾ ਦਾਣਾ ਨਾ ਸੌਦਾ ਪੱਤਾ, ਤੇਰੀਆਂ ਤਾਂ ਹਾੜੀਆਂ ਸੌਣੀਆਂ ਨਹੀਂ ਮੁੱਕੀਆਂ। ਲਓ ਪੇਸ਼ ਕਰਨ ਲੱਗੇ ਆ ਹੁਣ ਛੜੇ ਦੇ ਮਨ ਕੀ ਬਾਤ, ਛੜੇ ਦੇ ਮਨ ਕੀ ਬਾਤ ਤੁਹਾਡੀ ਨਜ਼ਰ ਹੈ। ਤੁਹਾਨੂੰ ਦੱਸ ਦਿੰਦਾ ਮੈਂ, ਸਾਡਾ ਗੀਤ ਦੂਰਦਰਸ਼ਨ ਵਾਲਿਆਂ ਨੇ ਚਲਾਇਆ ਨਹੀਂ, ਕਹਿੰਦੇ ਭਾਈ ਸਾਡੀ ਛੁੱਟੀ ਹੋ ਜੂ, ਇਹ ਨਹੀਂ ਚੱਲਣਾ। ਇਸ ਕਰਕੇ YouTube ਤੇ ਪਿਆ ਦੇਖ ਸਕਦੇ ਹੋ, ਪਰ ਲਾਈਵ ਤੁਹਾਨੂੰ ਸੁਣਾਉਂਦੇ ਆ। ਕਿਹੜੀ YouTube, ਇਦੋਂ ਵੱਡੀ ਟਿਊਬ ਕਿਹੜੀ ਆ ਜਾਊਗੀ। ਸੁਣੋ ਜਰਾ ਕਿ ਬੜੇ ਪਿਆਰ ਨਾਲ। ਬਾਕੀ ਗਰੇਵਾਲ ਸਾਹਿਬ ਹੋਰਾਂ ਨੇ ਪਾ ਹੀ ਦੇਣਾ, ਚੱਕ ਦੇਣੇ ਆ ਫੱਟੇ, ਮੈਨੂੰ ਪਤਾ। ਆਉਣ ਦਿਓ।
ਕਿਉਂ ਖੀਸਾ ਨਹੀਂ ਲਵਾਇਆ ਹੈ?
ਖੀਸਾ ਪੈਸਿਆਂ ਲਈ ਲਵਾਉਣਾ ਹੁੰਦਾ ਹੈ ਹੀ ਨਹੀਂ ਕੁਛ, ਖੀਸੇ ਦਾ ਕੀ ਕਰ।
ਕਾਹਦਾ ਪ੍ਰਧਾਨ ਮੰਤਰੀ ਆ?
ਘਰ ਦਾ, ਘਰ ਦਾ।
ਤੂੰ ਘਰ ਦਾ ਪ੍ਰਧਾਨ ਮੰਤਰੀ ਵੇ, ਸਾਰਾ ਟੱਬਰ ਤੇਰਾ ਸੰਤਰੀ। ਹਾਂ, ਤੂੰ ਕਰਦਾ ਪ੍ਰਧਾਨ ਮੰਤਰੀ, ਸਾਰਾ ਟੱਬਰ ਤੇਰਾ ਸੰਤਰੀ। ਘਰ ਵਿੱਚ 25 26 ਜਾਣੇ, ਨਾ ਕਰ ਦੁੱਧ ਤੇ ਨਾ ਕਰ, ਨਾ ਕਰ ਦੁੱਧ ਤੇ ਨਾ ਕਰ ਦਾਣੇ, ਨੰਗ ਤੜੰਗੇ ਫਿਰਦੇ ਨਿਆਣੇ, ਕਰਦੇ ਮੇਲਾ ਮੇਲਾ ਵੇ। ਹੈ ਤਾਂ ਹੈ ਨਹੀਂ ਕੁਛ। ਤੂੰ ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ। ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ।
ਨਾ ਰਹਿਣੇ ਕਿਸੇ ਚੀਜ਼ ਦੇ ਘਾਟੇ, ਹੋਣੇ ਸਭ ਦੇ ਬੈਂਕ 'ਚ ਖਾਤੇ, ਸਾਰੇ ਵਿੱਚ ਲੈਣ ਦੇ ਲਾਤੇ, ਹੋਣੇ ਸਭ ਦੇ ਬੈਂਕ 'ਚ ਖਾਤੇ। ਸੁਣ ਲਓ ਮੇਰੇ ਭਤੀਜੇ ਭਾਈਓ, ਮੇਰੀਓ ਭੈਣੋ ਤੇ, ਮੇਰੀਓ ਭੈਣੋ ਤੇ ਭਰਜਾਈਓ, ਬੱਚਿਆਂ ਦੀ ਓ ਚਾਚੀਓ ਤਾਈਓ, ਐਸਾ ਚੱਕਰ ਚਲਾਉਂਗਾ। ਉਹ ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ। ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ।
ਵੇ ਸੀਗੇ ਲੋਕ ਦਿਲਾਂ ਦੇ ਸੱਚੇ, ਖੁੱਲੇ ਵਿਹੜੇ ਤੇ ਘਰ ਕੱਚੇ। ਵੇ ਸੀਗੇ ਲੋਕ ਦਿਲਾਂ ਦੇ ਸੱਚੇ, ਖੁੱਲੇ ਵਿਹੜੇ ਤੇ ਘਰ ਕੱਚੇ। ਹੁਣ ਤਾਂ ਕੱਲੀ ਕਰੇ ਸਵਾਣੀ, ਨਾ ਪੈਂਦੀ ਦੁੱਧ ਦੇ ਵਿੱਚ, ਨਾ ਪੈਂਦੀ ਦੁੱਧ ਦੇ ਵਿੱਚ ਮਧਾਣੀ। ਸਾਰਾ ਦੂਸ਼ਿਤ ਹੋ ਗਿਆ, ਸਾਰਾ ਦੂਸ਼ਿਤ ਹੋ ਗਿਆ ਪਾਣੀ, ਖਾਲੀ ਪਿਆ ਤਬੇਲਾ ਵੇ। ਤੂੰ ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ। ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ।
ਕਰਦੇ ਇੱਕ ਦੂਜੇ ਦੀਆਂ ਰੀਸਾਂ, ਘੱਟ ਪੜ੍ਹਾਈਆਂ ਵਾਧੂ ਫੀਸਾਂ। ਕਰਦੇ ਇੱਕ ਦੂਜੇ ਦੀਆਂ ਰੀਸਾਂ, ਘੱਟ ਪੜ੍ਹਾਈਆਂ ਵਾਧੂ ਫੀਸਾਂ। ਕਿੱਥੋਂ ਭਾਗ ਜਾਗਣੇ ਸੁੱਤੇ, ਵੇਚੀਆਂ ਮੱਝਾਂ ਰੱਖ ਲਏ, ਵੇਚੀਆਂ ਮੱਝਾਂ ਰੱਖ ਲਏ ਕੁੱਤੇ। ਵਿਕਣ ਕਿਤਾਬਾਂ ਸੜਕਾਂ ਉੱਤੇ, ਘਰ ਘਰ ਨੈਟ ਪਹੁੰਚਾਊਂਗਾ। ਉਹ ਬੈਠੇ ਘਰੋਂ ਚਲਾਇਓ ਬੈਂਕਾਂ, ਮਨ ਕੀ ਬਾਤ ਬਤਾਊਂਗਾ। ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ। ਰੱਖਿਓ ਕਾਰਡ ਜੇਬ ਵਿੱਚ ਸਾਰੇ, ਮੈਂ ਮਨ ਕੀ ਬਾਤ ਬਤਾਊਂਗਾ।
ਨਾ ਹੁਣ ਰਹੇ ਤਰੀਜਣ ਧੀਆਂ, ਹੁੰਦੀਆਂ ਕਤਲ ਕੁੱਖਾਂ ਵਿੱਚ ਧੀਆਂ। ਨਾ ਹੁਣ ਰਹੇ ਤਰੀਜਣ ਧੀਆਂ, ਹੁੰਦੀਆਂ ਕਤਲ ਕੁੱਖਾਂ ਵਿੱਚ ਧੀਆਂ, ਨਾ ਹੁਣ ਮਾਸੀਆਂ ਤੇ ਨਾ ਤਾਏ। ਅੰਕਲ ਆਂਟੀ ਜੱਬ, ਅੰਕਲ ਆਂਟੀ ਜੱਬ ਮੁਕਾਏ, ਕੈਸੇ ਦੇਖ ਜਮਾਨੇ ਆਏ, ਕਿੱਧਰ ਤੁਰ ਪਿਆ ਠੇਲਾ ਵੇ। ਤੂੰ ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ। ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ। ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ।
ਹੋ ਜੂ ਬੰਦ ਮੁੱਠੀ ਵਿੱਚ ਦੁਨੀਆ, ਲੱਗਦਾ ਵੇਖ ਸਮੇਂ ਦਾ ਗੁਣੀਆਂ। ਹੋ ਜੂ ਬੰਦ ਮੁੱਠੀ ਵਿੱਚ ਦੁਨੀਆ, ਲੱਗਦਾ ਵੇਖ ਸਮੇਂ ਦਾ ਗੁਣੀਆਂ। ਸੁਣ ਲੋ ਖੰਨੇ ਵਾਲੇ ਦੀਆਂ ਗੱਲਾਂ, ਕੜਕਣ ਹੱਡੀਆਂ ਮਾਰੇ, ਕੜਕਣ ਹੱਡੀਆਂ ਮਾਰੇ ਮੱਲਾਂ। ਬਿੱਟੂ ਫਤਿਹ ਬੁਲਾ ਹੁਣ ਚੱਲਾਂ, ਓ ਬਿੱਟੂ ਫਤਿਹ ਬੁਲਾ ਹੁਣ ਚੱਲਾਂ, ਘਰ ਹੁਣ ਚੰਨ ਤੇ ਪਾਉਂਗਾ। ਉਹ ਬੈਠੇ ਘਰੋਂ ਚਲਾਇਓ ਬੈਂਕਾਂ, ਮਨ ਕੀ ਬਾਤ ਬਤਾਊਂਗਾ। ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ।
ਤੂੰ ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ।
ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ।
ਤੂੰ ਗੱਲਾਂ ਨਾਲ ਕਰੇ ਗਜਰੇਲਾ, ਨਾ ਪੈਸਾ ਨਾ ਧੇਲਾ ਵੇ।
ਬੈਠੇ ਘਰੋਂ ਚਲਾਇਓ ਬੈਂਕਾਂ, ਮਨ ਕੀ ਬਾਤ ਬਤਾਊਂਗਾ। ਰੱਖਿਓ ਕਾਰਡ ਜੇਬ ਵਿੱਚ ਸਾਰੇ, ਮਨ ਕੀ ਬਾਤ ਬਤਾਊਂਗਾ। ਬੈਠੇ ਘਰੋਂ ਚਲਾਇਓ ਬੈਂਕਾਂ, ਬੈਂਕਾਂ ਘਰੋਂ ਚਲਾਇਓ ਬੈਂਕਾਂ, ਘਰੋਂ ਚਲਾਇਓ ਬੈਂਕਾਂ, ਬੈਂਕਾਂ ਘਰੋਂ ਚਲਾਇਓ ਬੈਂਕਾਂ, ਘਰੋਂ ਚਲਾਇਓ ਬੈਂਕਾਂ, ਨਾ ਪੈਸਾ ਨਾ ਧੇਲਾ ਵੇ। ਸ਼ੁਕਰੀਆ, ਮਿਹਰਬਾਨੀ। ਵਾਹ ਜੀ ਵਾਹ। ਬਾਈ ਜੀ ਹੋਰੀ ਫਰਮਾਇਸ਼ ਕਰਕੇ ਗਏ ਨੇ, ਕਹਿੰਦੇ ਬਾਬੇ ਚਮਕੀਲੇ ਦਾ ਗਾਣਾ ਸੁਣਾ ਦਿਓ।